2019 ਦੇ ਵਿੱਚ ਪੰਜਾਬ ਸਰਕਾਰ ਨੇ CHT ਤੇ HT ਦੀ ਰਿਕਰੂਟਮੈਂਟ ਵਾਸਤੇ ਐਡਵਰਟੀਜ਼ਮੈਂਟ ਦਿੱਤੀ। ਇੱਕ ਕੈਂਡੀਡੇਟ, ਬੜੇ ਕੈਂਡੀਡੇਟਸ ਨੇ ਅਪਲਾਈ ਕੀਤਾ। ਇੱਕ ਕੈਂਡੀਡੇਟ ਜਿਹਨੇ ਅਪਲਾਈ ਕੀਤਾ, ਉਸ ਦੀ ਸਿਲੈਕਸ਼ਨ ਨਹੀਂ ਹੋਈ। ਸਿਲੈਕਸ਼ਨ ਨਾ ਹੋਣ ਦਾ ਕਾਰਨ ਇਹ ਸੀ ਕਿ ਜਿਹੜੀ ਉਹਨੇ ਗੈਸਟ ਟੀਚਰ ਦੇ ਤੌਰ ਤੇ ਸਟੇਟ ਆਫ ਹਰਿਆਣਾ ਦੇ ਵਿੱਚ ਕੰਮ ਕੀਤਾ ਹੋਇਆ ਸੀ, ਉਸ ਦਾ ਐਕਸਪੀਰੀਅੰਸ ਕਾਊਂਟ ਨਹੀਂ ਕੀਤਾ ਗਿਆ। ਇਹ ਟੀਚਰ, ਆਪਾਂ ਕਹਿ ਸਕਦੇ ਹਾਂ ਕੈਂਡੀਡੇਟ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਕੇਸ ਦਾਇਰ ਕਰ ਦਿੱਤਾ ਕਿ ਮੇਰਾ ਜਿਹੜਾ ਇਹ ਐਕਸਪੀਰੀਅੰਸ ਹੈ ਗੈਸਟ ਟੀਚਰ ਦਾ, ਉਹ ਕਾਊਂਟ ਕਰਨਾ ਬਣਦਾ ਹੈ। ਮਾਨਯੋਗ ਹਾਈ ਕੋਰਟ ਨੇ ਫਾਈਨਲੀ ਇਹ ਫੈਸਲਾ ਦਿੱਤਾ ਕਿ ਗੈਸਟ ਟੀਚਰ ਦਾ ਜਿਹੜਾ ਐਕਸਪੀਰੀਅੰਸ ਹੈ, ਉਹਨੂੰ ਐਕਸਪੀਰੀਅੰਸ ਮੰਨਣਾ ਚਾਹੀਦਾ ਹੈ। ਇਹ ਕੋਈ ਜ਼ਰੂਰੀ ਨਹੀਂ ਹੈ ਕਿ ਉਹ ਗਵਰਨਮੈਂਟ ਸਕੂਲ ਦੇ ਵਿੱਚ ਹੀ ਟੀਚਿੰਗ ਐਕਸਪੀਰੀਅੰਸ ਅਕਵਾਇਰ ਕੀਤਾ ਹੋਵੇ। ਦੂਸਰਾ ਆਬਜੈਕਸ਼ਨ ਜਿਹੜਾ ਸਰਕਾਰ ਨੇ ਲਿਆ, ਉਹ ਆਬਜੈਕਸ਼ਨ ਇਹ ਸੀ ਕਿ ਇਸ ਕੈਂਡੀਡੇਟ ਨੇ ਸਟੇਟ ਆਫ ਹਰਿਆਣਾ ਦੇ ਵਿੱਚ ਗੈਸਟ ਟੀਚਰ ਦਾ ਐਕਸਪੀਰੀਅੰਸ ਗੇਨ ਕੀਤਾ ਹੈ ਤੇ ਇਸ ਕਰਕੇ ਇਹਨੂੰ ਕੰਸੀਡਰ ਨਹੀਂ ਕਰਨਾ ਬਣਦਾ। ਤਾਂ ਮਾਨਯੋਗ ਹਾਈ ਕੋਰਟ ਨੇ ਦੋਨਾਂ ਪੁਆਇੰਟਾਂ ਦੇ ਉੱਪਰ, ਦੋਨਾਂ ਇਸ਼ੂਜ਼ ਦੇ ਉੱਪਰ ਸਰਕਾਰ ਦੇ ਪੁਆਇੰਟਾਂ ਨੂੰ ਰਿਜੈਕਟ ਕਰ ਦਿੱਤਾ ਔਰ ਇਹ ਕਿਹਾ ਕਿ ਗੈਸਟ ਟੀਚਰ ਦਾ ਜਿਹੜਾ ਐਕਸਪੀਰੀਅੰਸ ਹੈ, ਉਹ ਫੁੱਲ ਫਲੈਜਡ ਕੰਸੀਡਰ ਹੋਣਾ ਚਾਹੀਦਾ ਹੈ as experience of a teacher। ਔਰ ਦੂਸਰਾ, ਉਹਨਾਂ ਨੇ ਚਾਹੇ ਸਟੇਟ ਆਫ ਹਰਿਆਣਾ ਤੋਂ ਲਿਆ ਹੈ, ਪਰ ਉਹ ਐਕਸਪੀਰੀਅੰਸ ਤਾਂ ਗੇਨ ਕੀਤਾ ਹੈ, ਤਾਂ ਇਸ ਕਰਕੇ ਉਸ ਟੀਚਿੰਗ ਐਕਸਪੀਰੀਅੰਸ ਦੇ ਨੰਬਰ ਇਸ ਕੈਂਡੀਡੇਟ ਨੂੰ ਮਿਲਣੇ ਚਾਹੀਦੇ ਨੇ। ਤਾਂ ਮਾਨਯੋਗ ਹਾਈ ਕੋਰਟ ਨੇ ਸਟੇਟ ਨੂੰ, ਭਾਵ ਰਿਕਰੂਟਮੈਂਟ ਏਜੰਸੀ ਨੂੰ ਡਾਇਰੈਕਸ਼ਨ ਦਿੱਤੀ ਕਿ ਇਸ ਕੈਂਡੀਡੇਟ ਦੇ ਐਕਸਪੀਰੀਅੰਸ ਦੇ ਨੰਬਰ ਕਾਊਂਟ ਕਰਕੇ ਇਸ ਦੀ ਫਾਈਨਲ ਮੈਰਿਟ ਬਣਾਈ ਜਾਏ। ਜੇ ਇਹ ਕੈਂਡੀਡੇਟ ਮੈਰਿਟ ਦੇ ਵਿੱਚ ਫਾਲ ਕਰਦਾ ਹੈ, ਤਾਂ ਇਸ ਨੂੰ ਅਪਾਇੰਟਮੈਂਟ ਦਿੱਤੀ ਜਾਵੇ। ਧੰਨਵਾਦ।